ਗੁਰਦਾਸਪੁਰ ਦੇ ਨੀਵੇਂ ਇਲਾਕੇ, ਖਾਸ ਕਰਕੇ ਜਿਹੜੇ ਦਰਿਆ ਦੇ ਨਾਲ ਲਾਗੇ ਪੈਂਦੇ, ਬਿਆਸ ਦਰਿਆ ਜਿਹੜਾ ਆ, ਜਿੱਥੇ ਜਿੱਥੇ ਪਾਣੀ ਦੀ ਮਾਰ ਮਾਰਦਾ ਆ, ਉੱਥੇ ਮਾਈਨਿੰਗ ਜਿਹੜੀ ਆ, ਨਜਾਇਜ਼ ਮਾਈਨਿੰਗ ਜਿਹੜੀ ਖਾਸ ਤੌਰ ਤੇ ਬੜੀ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ, ਕਿਉਂਕਿ ਇਹ ਉਹ ਇਲਾਕਾ ਹੈ ਧਿਰੋਵਾਲ ਅਤੇ ਮੰਝ ਸਾਹਿਬ ਗੁਰਦੁਆਰੇ ਦੇ ਨਾਲ ਦਾ ਇਹ ਇਲਾਕਾ ਹੈ, ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਨਜਾਇਜ਼ ਮਾਈਨਿੰਗ ਲਗਾਤਾਰ ਚੱਲਦੀ ਪਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਦੇਖੋ, ਮਿੱਟੀ ਜਿਹੜੀ ਘੱਟੋ ਘੱਟ ਨਹੀਂ ਹੈ 8 ਤੋਂ 10 ਫੁੱਟ ਜਿਹੜੀ ਆ ਉਹ ਕੱਢੀ ਗਈ ਹੈ। ਇਹ ਇਲਾਕੇ ਜਿਹੜੇ ਦਰਿਆ ਦੇ ਨਾਲ ਲੱਗਦੇ ਹਨ, ਜਿੱਥੇ ਜਿੱਥੇ ਇਹ ਮਿੱਟੀ ਕੱਢੀ ਗਈ ਹੈ, ਕਿਉਂਕਿ ਇਹ ਮਿੱਟੀ ਤੇ ਰੇਤਾ ਕੱਢਣ ਦੇ ਨਾਲ ਜਿਹੜੇ ਇਹ ਇਲਾਕੇ ਸੀਗੇ, ਇੱਥੇ ਪਾਣੀ ਦੀ ਮਾਰ ਬਹੁਤ ਤੇਜ਼ੀ ਦੇ ਨਾਲ ਵੱਜਣੀ ਹੈ, ਕਿਉਂਕਿ ਇਸ ਵੇਲੇ ਜਿਹੜਾ ਆ ਮਾਨਸੂਨ ਪੂਰੇ ਆਪਣੇ ਜ਼ੋਰਾਂ ਸ਼ੋਰਾਂ ਤੇ ਹੈ, ਕਿਉਂਕਿ ਮੌਸਮ ਵਿਭਾਗ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਐਤਕੀ ਜਿਹੜਾ ਮਾਨਸੂਨ ਹੈ, ਉਮੀਦ ਤੋਂ ਜ਼ਿਆਦਾ ਵਰਖਾ ਜਿਹੜੀ ਹੋਵੇਗੀ ਅਤੇ 2023 ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਜਿਹੜੇ ਜ਼ਿਆਦਾ ਹੜ੍ਹ ਆਏ ਸੀ, ਜਿਨ੍ਹਾਂ ਦਾ ਕਰਕੇ ਬਹੁਤ ਸਾਰੇ ਪਿੰਡ ਪਾਣੀ ਵਿੱਚ ਡੁੱਬ ਗਏ ਸਨ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਅੱਖਾਂ ਬੰਦ ਹੋਣ ਕਰਕੇ ਇਹ ਸਾਰੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਕੋਈ ਵੀ ਇਸ ਜਿਹੜੇ ਮਾਈਨਿੰਗ ਮਾਫੀਆ ਦੀ ਖਬਰ ਲੈਣ ਲਈ ਕੋਈ ਅੱਗੇ ਨਹੀਂ ਆ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਇਸ ਮਾਈਨਿੰਗ ਦੇ ਸਦਕਾ ਹੀ ਜਿਹੜਾ ਬਿਆਸ ਦਰਿਆ ਦੇ ਜਿੰਨੇ ਵੀ ਜਿਹੜੇ ਕਿਨਾਰੇ ਆ, ਉਹ ਨੀਵੇਂ ਹੋ ਰਹੇ ਆ। ਨੀਵੇਂ ਹੋਣ ਦੇ ਨਾਲ ਇਹ ਵੱਡੇ ਜਿਹੜੇ ਪਾਣੀ ਦੀ ਮਾਰ ਮਾਰਨਗੇ, ਲਾਗੇ ਦੇ ਜਿੰਨੇ ਵੀ ਪਿੰਡ ਆ ਉਹ ਸਾਰੇ ਡੁੱਬ ਜਾਣਗੇ ਅਤੇ ਜਿੰਨੀ ਵੀ ਫਸਲ ਆ ਲੋਕਾਂ ਦੀ, ਉਹ ਸਾਰੀ ਭਰਪਾਈ ਕੌਣ ਭਰੂਗਾ? ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਦੀ ਬਣਦੀ ਹੈ, ਕਿਉਂਕਿ ਜੇ ਉਹ ਇਹਨਾਂ ਮਾਈਨਿੰਗ ਮਾਫੀਆ ਜਿਹੜਾ ਆ ਉੱਤੇ ਲਗਾਮ ਪਾਉਣਗੇ ਤਾਂ ਹੀ ਜਿਹੜੀ ਹੈ ਇਹ ਮਾਈਨਿੰਗ ਰੁਕ ਸਕਦੀ ਹੈ, ਪਰ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਅਧਿਕਾਰੀਆਂ ਨੇ। ਜਦੋਂ ਮੀਡੀਆ ਦੀ ਟੀਮ ਨੇ ਇਸ ਮਾਈਨਿੰਗ ਵਾਲੀ ਜਗ੍ਹਾ ਦਾ ਦੌਰਾ ਕੀਤਾ ਤਾਂ ਘੱਟੋ ਘੱਟ ਨਹੀਂ ਇਹ ਜਿਹੜਾ ਇਲਾਕਾ ਸੀਗਾ, ਘੱਟੋ ਘੱਟ 15 ਤੋਂ 20 ਕਿੱਲੇ ਜ਼ਮੀਨ ਆ ਜਿਹੜੀ ਦਰਿਆ ਦੇ ਨਾਲ ਲੱਗਦੀ ਹੈ, ਉੱਥੇ ਬੜੀ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਰੇਤਾ ਤੇ ਮਿੱਟੀ ਕੱਢੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਪਰ ਜਦੋਂ ਟੀਮ ਪਹੁੰਚੀ ਹੈ, ਉਸ ਤੋਂ ਪਹਿਲਾਂ ਹੀ ਜਿਹੜੇ ਮਾਈਨਾ ਮਾਫੀਆ ਦੇ ਬੰਦੇ ਸੀਗੇ, ਉਹ ਉੱਥੋਂ ਆਪਣੀਆਂ ਗੱਡੀਆਂ ਤੇ ਮਸ਼ੀਨਾਂ ਜਿਹੜੀਆਂ JCB ਮਸ਼ੀਨਾਂ ਆ, ਉਹ ਲੈ ਕੇ ਫਰਾਰ ਹੋ ਗਏ। ਪਰ ਆਉਣ ਵਾਲਾ ਸਮਾਂ ਇਹਨਾਂ ਇਲਾਕਿਆਂ ਦੇ ਲਈ ਬਹੁਤ ਖਤਰਨਾਕ ਹੈ, ਕਿਉਂਕਿ ਮਾਨਸੂਨ ਜਿਹੜੀ ਆ ਉਹ ਉਮੀਦ ਦੇ ਨਾਲ ਜ਼ਿਆਦਾ ਐਤਕੀ ਆ ਰਹੀ ਹੈ ਤੇ ਇਹ ਇਲਾਕੇ ਪਾਣੀ ਦੇ ਵਿੱਚ ਡੁੱਬਣ ਦੀ ਕਗਾਰ ਵਿੱਚ ਬਿਲਕੁਲ ਪਹੁੰਚ ਗਏ ਹਨ।